ਹੈਲੋ ਹੈਲੋ ਆ ਦੇ ਦਿਓ ਮਾਈਕ। Hello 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 hello.
Hello.
ਦੱਸ ਤੁਸੀਂ ਭੰਗੜਾ ਪਾਉਣੇ।
ਹੈਲੋ।
Hello hello.
Hello.
Hello, ਮੈਂ ਇੱਕ ਵਾਰੀ ਫੇਰ ਲਾਈਵ ਟੈਲੀਕਾਸਟ ਤਿੰਨ ਸੌ ਪੈਂਹਠ ਦੇ ਜ਼ਰੀਏ ਜੁੜੀਆਂ ਹੋਈਆਂ ਸਾਰੇ ਕਬੱਡੀ ਦੇ ਪ੍ਰੇਮੀਆਂ ਦਾ Badhupur ਦੀ ਧਰਤੀ ਤੋਂ ਦੁਬਾਰਾ ਫੇਰ thanks ਕਰਦਾ। ਔਰ ਅੱਜ ਬਹੁਤ ਹੀ ਸੋਹਣਾ ਕਬੱਡੀ ਟੂਰਨਾਮੈਂਟ ਸਾਰੇ ਪਿੰਡ ਵਾਲਿਆਂ ਨੇ, ਨਗਰ ਪੰਚਾਇਤ, ਐਨ ਆਰ I ਭਰਾਵਾਂ ਦੇ ਬਹੁਤ ਵੱਡੇ ਉਦਮ ਦੇ ਨਾਲ, ਜਿਨ੍ਹਾਂ ਦੇ ਵਿੱਚ ਯੰਗਸਟਰਾਂ ਦਾ ਬਹੁਤ ਵੱਡਾ ਰੋਲ ਸੀ। ਅੱਜ ਦੀ ਵਿਨਰ ਟੀਮ, ਉਸ ਤੋਂ ਪਹਿਲਾਂ ਉਪ ਜੇਤੂ ਟੀਮ ਨੂੰ ਮੈਂ ਬੇਨਤੀ ਕਰਾਂਗਾ ਕਿ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਟ੍ਰਿਪਲ, ਇਹ ਜਿਹੜੀ ਉਪ ਜੇਤੂ ਟੀਮ ਹੈ, ਲਾਡੀ ਸਾਹਿਬ ਆਓ, ਦੇਰੀਵਾਲ ਬੈਂਚਾ ਲਾਡੀ ਸਾਹਿਬ ਨੂੰ ਬੇਨਤੀ ਹੈ ਕਿ ਉਪ ਜੇਤੂ ਟੀਮ ਦਾ ਜਿਹੜਾ ਇਕਤਾਲੀ ਹਜ਼ਾਰ ਰੁਪਈਆ ਹੈ, ਬੈਸਟ ਰੇਡਰ ਤੇ ਬੈਸਟ ਸਟਾਪਰ, ਉਹ ਵੀ ਮੇਰੇ ਖਿਆਲ ਰਾਜੂ ਚੌੜੇ ਮਦਰੇ ਤੇ ਜੋਧਾ ਦੋਨੇ ਜੁਆਇੰਟ ਹੈ ਨਾ? ਨਹੀਂ, ਜੂਲੀ ਆ ਜਾ, ਜੂਲੀ ਸਰ, ਜੂਲੀ ਤੇ ਰਾਜੂ ਚੌੜੇ ਮਦਰੇ ਜਿਹੜਾ ਜੁਆਇੰਟ ਰਹੇ ਹੈ, ਹਾਂਜੀ ਜੁਆਇੰਟ ਰਹੇ। ਤੇ ਸਟਾਪਰ ਮੈਂ ਗੌਰ ਨਹੀਂ ਸੀ ਕੀਤੀ, ਲਾਡੀ ਸਾਹਿਬ ਸਟਾਪਰ ਆ ਜਾ, ਤੋਤਾ ਤੋਤਾ, ਹਾਂਜੀ। ਇਹ ਸਰਦਾਰ ਮਹਿੰਦਰ ਸਿੰਘ ਜੀ ਘੁੰਮਣ ਸਾਹਿਬ, ਉਹਨਾਂ ਦੇ ਵੱਲੋਂ ਬੈਸਟ ਰੇਡਰ ਬੈਸਟ ਸਟਾਪਰ ਦੇ ਲਈ ਸਾਹਿਬ ਸਿੰਘ ਘੁੰਮਣ ਜਿਆਂ ਦੇ ਫਾਦਰ ਸਾਹਿਬ ਹੈ, ਉਹਨਾਂ ਦੇ ਵੱਲੋਂ ਜਿਹੜਾ ਬੈਸਟ ਰੇਡਰ ਬੈਸਟ ਸਟਾਪਰ ਦੇ ਵਾਸਤੇ ਇੱਕ ਹਜ਼ਾਰ ਹਜ਼ਾਰ ਰੁਪਏ ਦਾ ਸਤਿਕਾਰ ਸੀਗਾ। ਔਰ ਜਿਹੜਾ ਤੋਤਾ ਨਹੀਂ, ਤੋਤਾ ਨਹੀਂ, ਗੁਰਸੇਵਕ ਜਿਹੜਾ ਅੱਜ ਦਾ ਬੈਸਟ ਸਟਾਪਰ ਰਿਹਾ ਤੇ ਬਹੁਤ ਸੋਹਣੇ ਜੱਫੇ ਭਰੇ। ਗੁਰਸੇਵਕ ਸਾਹਿਬ, ਕਿੰਨੇ ਜੱਫੇ ਭਰੇ, ਇੱਕ ਵਾਰੀ ਦੱਸੋ।
ਤਿੰਨ ਜੀ, ਤਿੰਨ ਜੱਫੇ ਪਾ ਕੇ ਬੈਠ ਨਿਕਲੇ ਜੀ।
ਛੇ ਟੱਚ, ਤਿੰਨ ਜੱਫੇ। ਇੱਕ ਵਾਰੀ ਤਾੜੀ ਮਾਰ ਦਿਓ। ਬਹੁਤ ਸੋਹਣੇ ਜਿਹੜੇ ਤਿੰਨ ਜੱਫੇ ਛੇ ਟੱਚਾਂ ਦੇ ਵਿੱਚ ਲਾਏ ਨੌਜਵਾਨ ਨੇ ਔਰ ਅੱਜ ਦਾ ਸਰਬਉੱਤਮ ਜਾਫੀ ਰਿਹਾ। ਔਰ ਰੂਮ ਦੀ ਚਾਬੀ ਜਿਹੜੇ ਮੇਰੇ ਵੀਰ ਕੋ ਹੈ। ਹੁਣ ਮੈਂ ਰਨਰ ਅਪ ਬੇਨਤੀ ਟੀਮ ਨੂੰ ਬੇਨਤੀ ਕਰਾਂਗਾ, ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਤਰਪੱਲਾ, ਲਾਡੀ ਕੋਚ ਸਾਹਿਬ ਆਓ ਆਪਣੀ ਸਮੁੱਚੀ ਟੀਮ ਨੂੰ ਲੈ ਕੇ ਇਕਤਾਲੀ ਹਜ਼ਾਰ ਰੁਪਇਆ ਸੈਕੰਡ ਪ੍ਰਾਈਜ਼ ਜਿਹੜਾ ਉਹ ਪ੍ਰਾਪਤ ਕਰਨ। ਇਕਤਾਲੀ ਹਜ਼ਾਰ ਰੁਪਇਆ ਲਾਡੀ ਕੋਚ ਜੀ ਲਿਆਓ ਆਪਣੇ ਨੌਜਵਾਨਾਂ ਨੂੰ। ਇਕਤਾਲੀ ਹਜ਼ਾਰ ਰੁਪਇਆ ਜਿਹੜਾ ਉਹ ਸੈਕੰਡ ਪ੍ਰਾਈਜ਼ ਅੱਜ ਦੀ ਰਨਰ ਅਪ ਜਿਹੜੀ ਟੀਮ ਹੈ ਔਰ ਉਸ ਤੋਂ ਬਾਅਦ ਜਿਹੜਾ ਫਸਟ ਪ੍ਰਾਈਜ਼ ਦਿੱਤਾ ਜਾਵੇਗਾ। ਜੇਤੂ ਤੇ ਉਪਜੇਤੂ ਬਹੁਤ ਵਧੀਆ ਇਹਨਾਂ ਨੌਜਵਾਨਾਂ ਨੇ ਅੱਜ ਦੇ ਖੇਡ ਮੇਲੇ ਦੇ ਵਿੱਚ ਆਪਣਾ ਪ੍ਰਦਰਸ਼ਨ ਕੀਤਾ ਹੈ। ਮੈਂ ਇੱਕ ਵਾਰ ਫੇਰ ਸਮੁੱਚੀ ਮੈਨੇਜਮੈਂਟ ਕਮੇਟੀ ਨੂੰ ਵਧਾਈ ਦੇਵਾਂਗਾ। ਹਾਂਜੀ, ਇਕਤਾਲੀ ਹਜ਼ਾਰ ਸਰਪੰਚ ਸਾਹਿਬ ਕੱਢੋ ਜਰਾ। ਇਕਤਾਲੀ ਹਜ਼ਾਰ ਰੁਪਇਆ runner up team, runner up team ਜਿਹੜੀ ਉਪ ਜੇਤੂ ਰਹੀ ਹੈ। ਉੱਪਰ ਸਾਹਿਬ ਆਓ ਇਧਰਲੇ ਪਾਸੇ। ਇਕਤਾਲੀ ਹਜ਼ਾਰ ਰੁਪਇਆ, ਇਕਤਾਲੀ ਹਜ਼ਾਰ ਰੁਪਇਆ ਰਨਰ ਅਪ ਟੀਮ ਨੂੰ। ਦੌਲਤ ਆਓ ਬਈ, ਆ ਜਾਓ, ਆ ਜਾਓ, ਆ ਜਾਓ। ਬੋਲੇ ਸੋ ਨਿਹਾਲ। ਰਨਰ ਅਪ ਟੀਮ ਜਿਹੜੀ ਰਹੀ ਹੈ ਇਕਤਾਲੀ ਹਜ਼ਾਰ ਰੁਪਇਆ ਔਰ ਨਾਲ ਇੱਕ ਬਹੁਤ ਹੀ ਸੋਹਣਾ ਚਮਚਮਾਂਦਾ ਟਰਾਫੀ ਕਹਾਂਗਾ ਕੱਪ। ਔਰ ਦੋ ਹਜ਼ਾਰ ਪੰਦਰਾਂ ਦਾ ਕਬੱਡੀ ਟੂਰਨਾਮੈਂਟ ਜਿਹੜਾ ਸੈਕੰਡ ਪੋਜੀਸ਼ਨ ਹੈ ਉਹ ਸਾਡੇ ਲਾਡੀ ਕੋਚੀਆਂ ਦੀ ਟੀਮ ਨੇ ਹਾਸਲ ਕੀਤਾ। ਦੇਹਰੀਵਾਲ ਬੈਂਚਾਂ ਵਧੀਆ ਪ੍ਰਦਰਸ਼ਨ ਰਿਹਾ ਜਿਹਦੇ ਵਿੱਚ ਮੱਤਾ ਵੀ ਖੇਡਿਆ। ਹੁਣ ਮੈਂ ਬੇਨਤੀ ਕਰਾਂਗਾ, ਪੀਰ ਬਾਬਾ ਲੱਖਦਾਤਾ ਸਪੋਰਟਸ ਕਲੱਬ Badhupur ਬਾਊ ਔਲਖ ਜੀਆਂ ਦੀ ਟੀਮ ਹੈ, ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦੇ ਹੈ ਔਰ ਇਹਨਾਂ ਦਾ ਜਿਹੜਾ ਗੁਰਦਾਸਪੁਰ ਦੇ ਵਿੱਚ ਸੱਪ ਦਾ ਖਿਤਾਬ ਦਿੱਤਾ ਗਿਆ ਹੈ। ਬੁਲਟ ਮੋਟਰਸਾਈਕਲਾਂ ਦੇ ਨਾਲ ਸਤਿਕਾਰਯੋਗ ਇਹ ਸ਼ਖਸੀਅਤ ਹੈ। ਅੱਜ ਦੀ ਜਿਹੜੀ ਵਿਨਰ ਟੀਮ ਰਹੀ ਹੈ ਇਕਵੰਜਾ ਹਜ਼ਾਰ ਰੁਪਇਆ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। Badhupur ਦਾ ਕੱਲ ਜਦੋਂ ਅਖਬਾਰਾਂ ਦੇ ਵਿੱਚ ਗੱਲਾਂ ਹੋਣਗੀਆਂ ਉਸ ਵੇਲੇ ਇਹ ਜ਼ਿਕਰ ਆਵੇਗਾ ਕਿ ਇਕਵੰਜਾ ਹਜ਼ਾਰ ਰੁਪਇਆ ਫਸਟ ਜਿਹੜੀ ਰਨਰ ਅਪ ਟੀਮ ਰਹੀ ਹੈ ਪੀਰ ਬਾਬਾ ਲੱਖਦਾਤਾ ਸਪੋਰਟਸ ਕਲੱਬ Badhupur ਦੀ ਰਹੀ ਹੈ। ਸੌਰੀ, ਇਕਾਹਠ ਹਜ਼ਾਰ ਰੁਪਇਆ, ਇਕਾਹਠ ਹਜ਼ਾਰ ਰੁਪਇਆ ਇੱਥੇ ਮੈਂ ਮਿਸਟੇਕ ਕਰ ਰਿਹਾ ਹੈ। ਠੀਕ ਹੈ ਜੀ, ਇਕਾਹਠ ਹਜ਼ਾਰ ਤੇ ਇਕਤਾਲੀ ਹਜ਼ਾਰ ਰੁਪਇਆ ਸੀਗਾ ਫਸਟ ਤੇ ਸੈਕੰਡ ਨੂੰ, ਮੈਂ ਇੱਥੇ ਮਿਸ ਕਰ ਰਿਹਾ। ਇਹ ਦਸ ਹਜ਼ਾਰ ਰੁਪਇਆ ਲੋਹਗੜ੍ਹ ਸੇ ਐਵੇਂ ਹੀ ਘਟਣ ਲੱਗਾ ਸੀ, ਬਾਅਦ ਦੇ ਵਿੱਚ ਵੱਧ ਜਾਣਾ ਸੀ। ਬਲਵਿੰਦਰ ਸਿੰਘ ਲੋਹਗੜ੍ਹ ਚਟਾਲੇ ਪਿੰਡ ਵਾਲਾ। ਸੋ ਮੈਂ ਇੱਥੇ ਸਾਰੀਆਂ ਦਰਜਾ ਬਦਰਜਾ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਹਾਂਜੀ, ਬਾਊ ਔਲਖ ਕਬੱਡੀ ਕੋਚਾਂ ਦੇ ਵਿੱਚ ਵੱਡਾ ਨਾਮ ਹੈ, ਕਬੱਡੀ ਦੀ ਲੀਗ ਦੇ ਵਿੱਚ ਹੀ ਸੇਵਾਵਾਂ ਰਹੀਆਂ, ਸਤਿਕਾਰ ਕੀਤਾ ਜਾਵੇਗਾ ਬਾਊ ਔਲਖ ਜੀਆਂ ਦਾ। ਔਲਖਵੇਰੀ ਪਿੰਡ ਹੈ ਬਿਲਕੁਲ ਨਜ਼ਦੀਕ ਔਰ ਬੜਾ ਤਕੜਾ ਪਲੇਅਰ ਹੈ ਕਬੱਡੀ ਦਾ। ਹਾਂਜੀ, ਲਾਡੀ ਕੋਚ ਦਾ ਵੀ ਸਤਿਕਾਰ ਕੀਤਾ ਜਾਵੇਗਾ। ਦੇਰੀਵਾਲ ਬੈਂਚਾਂ ਔਰ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਟਰਪੱਲਾ, ਜਿਹਦੀ ਚੈਨ ਨੰਬਰ ਇੱਕ ਮੰਨੀ ਗਈ ਹੈ। ਅੱਜ ਕੋਚ ਸਾਹਿਬਾਨਾਂ ਦਾ, ਖਿਡਾਰੀਆਂ ਦਾ ਬਹੁਤ ਵੱਡਾ ਸਤਿਕਾਰ ਦਿੱਤਾ ਗਿਆ ਹੈ। ਮੈਂ ਇੱਕ ਵਾਰੀ ਫੇਰ ਸਾਰੇ ਨਗਰ ਵਾਸੀਆਂ ਨੂੰ ਵਧਾਈ ਦਿੰਦਾ ਹੈ, ਨਾਲੇ ਗੁਸਤਾਖੀ ਗਲਤੀ ਦੀ ਮਾਫੀ ਵੀ ਮੰਗਦੇ ਆ ਕਿਉਂਕਿ ਸੇਵਾ ਕਰਦੇ ਆ, ਲਫ਼ਜ਼ ਉੱਤੇ ਥੱਲੇ ਹੋ ਜਾਂਦਾ ਹੈ। ਆਉਂਦੇ ਸਾਲ ਪ੍ਰਬੰਧਕ ਯਾਦ ਕਰਨਗੇ, ਫੇਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਇੱਥੇ ਇਜਾਜ਼ਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ, ਇੱਕ ਮਿੰਟ। ਅੱਜ ਦੇ ਮੇਲੇ ਨੂੰ ਸਿਖਰਾਂ ਤੱਕ ਲਿਜਾਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਹੈ ਸਰਦਾਰ ਤਰਲੋਚਨ ਸਿੰਘ ਜੀ ਧਾਮੀ ਸਾਹਿਬ, ਕਬੱਡੀ ਦੇ ਮਹਾਨ ਪ੍ਰਮੋਟਰ, ਇਸ ਨਗਰ ਦੇ ਦੀਵਾਨੇ, ਕਬੱਡੀ ਦੇ ਨਿਸ਼ਕਾਮ ਸੇਵਕ, ਵਿਸ਼ਵ ਕਬੱਡੀ ਕੱਪ ਦੇ ਵਿੱਚ ਦੋ ਵਾਰੀ ਇੰਗਲੈਂਡ, ਕੈਨੇਡਾ, ਨਿਊਜ਼ੀਲੈਂਡ ਔਰ ਬਹੁਤ ਸਾਰੀਆਂ ਜਗ੍ਹਾ ਤੇ ਸੇਵਾਵਾਂ ਕੀਤੀਆਂ। ਸਰਦਾਰ ਤਰਲੋਚਨ ਸਿੰਘ ਜੀ ਧਾਮੀ ਸਾਹਿਬ, ਆਓ ਆਪਣਾ ਜਿਹੜਾ ਮਾਣ ਸਤਿਕਾਰ ਹੈ ਉਹ ਮੁੱਖ ਸਟੇਜ ਦੇ ਉੱਪਰ ਲਿਆ ਜਾਵੇ। ਹਾਂਜੀ, ਮੱਤਾ ਸ਼ਿਕਾਰ ਮਾਸ਼ੀਆ ਆਵੇ ਜਾਣਾ। ਇਹ ਕਬੱਡੀ ਖੇਡ ਜਗਤ ਦਾ ਬਹੁਤ ਹੀ ਪਿਆਰਾ ਖਿਡਾਰੀ ਹੈ। ਕਬੱਡੀ ਤਿੰਨ ਸੌ ਪੈਂਹਠ ਲਾਈਵ ਚੱਲ ਰਿਹਾ ਹੋਵੇਗਾ ਤੇ ਪੁੱਛਿਆ ਜਾਵੇਗਾ। ਮੱਤਾ ਸਿਆ ਆ ਜਾਣਾ। ਲੈ ਵੀ ਮੱਤਾ ਸਿਆ, ਪੂਰਾ ਨਾਮ ਦੱਸੀ ਤੇ ਰੱਖੀ ਹੈ।
ਅੰਮ੍ਰਿਤਪਾਲ।
ਅੰਮ੍ਰਿਤਪਾਲ ਨੂੰ ਮੱਤਾ ਪਿਆਰ ਦੇ ਨਾਲ ਕਹਿੰਦੇ। ਅੱਜ ਤੱਕ ਕਿੰਨੇ ਮੋਟਰਸਾਈਕਲ ਜਿੱਤੇ?
ਇੱਕ ਹੀ, ਇੱਕ ਨੈਣੋ ਗੱਡੀ।
ਇੱਕ ਨੈਨੋ ਗੱਡੀ, ਇੱਕ ਮੋਟਰਸਾਈਕਲ। ਤਾੜੀ ਮਾਰ ਦਿਓ ਜਰਾ, ਜ਼ੋਰ ਦੇ ਕੇ ਤਾੜੀ ਮਾਰ ਦਿਓ। ਪੰਤਾਲੀ ਕਿਲੋ ਵਜਨ ਤੋਂ ਕਬੱਡੀ ਖੇਡਣੀ ਸ਼ੁਰੂ ਕੀਤੀ ਇਸ ਨੌਜਵਾਨ ਨੇ। ਇੱਕ ਮੋਟਰਸਾਈਕਲ, ਇੱਕ ਨੈਨੋ ਗੱਡੀ ਔਰ ਜਿੱਥੇ ਤੱਕ ਕਬੱਡੀ ਗਈ ਉੱਥੇ ਤੱਕ ਨੌਜਵਾਨ ਗਿਆ। ਮੱਤਾ ਸ਼ਿਕਾਰ ਮਾਸ਼ੀਆਂ ਵਾਲਾ। ਸਰਦਾਰ ਤਰਲੋਚਨ ਸਿੰਘ ਜੀ ਧਾਮੀ ਸਾਹਿਬ ਆਉਣਗੇ ਮੁੱਖ ਮੰਚ ਦੇ ਉੱਪਰ। ਸਰਦਾਰ ਤਰਲੋਚਨ ਸਿੰਘ ਜੀ ਧਾਮੀ ਸਾਹਿਬ, ਹਰਵਿੰਦਰ ਧਾਮੀ ਸਾਹਿਬ।
ਕਿਉਂਕਿ ਆਪਣਾ ਹੀ ਖੇਡ ਮੇਲਾ ਹੈ। ਬਹੁਤ ਸੋਹਣਾ ਸਕਸੈਸ ਰਿਹਾ ਪੂਰਾ Badhupur ਦਾ ਖੇਡ ਮੇਲਾ ਹੈ। ਤੇ ਮੈਂ ਯੰਗਸਟਰਾਂ ਨੂੰ ਇੱਕ ਵਾਰੀ ਫੇਰ ਮੁਬਾਰਕਬਾਦ ਦਵਾਂਗਾ, ਜਿਨ੍ਹਾਂ ਨੇ ਮੋਢੇ ਦੇ ਨਾਲ ਮੋਢਾ ਲਾ ਕੇ ਸਮੁੱਚੀ ਮੈਨੇਜਮੈਂਟ ਕਮੇਟੀ ਦਾ, ਸਾਰੇ ਪਿੰਡ ਵਾਲਿਆਂ ਨੇ ਬਹੁਤ ਵੱਡਾ ਸਤਿਕਾਰ ਦਿੱਤਾ ਹੈ। ਹਾਂਜੀ, ਸਰਦਾਰ ਤਰਲੋਚਨ ਸਿੰਘ ਜੀ ਧਾਮੀ ਸਾਹਿਬ ਆਓ, ਔਰ ਇਸ ਆਸ ਦੇ ਨਾਲ ਕਿ ਆਉਂਦੇ ਸਾਲ ਵੀ ਸੁਖਵਿੰਦਰ ਸਿੰਘ ਜੀ ਉੱਪਲ ਸਾਹਿਬ ਖੁਸ਼ ਹੋਣਾ, ਬਹੁਤ ਵਧੀਆ। ਇਹ ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਨਹੀਂ, ਪੂਰੇ ਵਰਲਡ ਦੇ ਫੇਮਸ ਆਫੀਸ਼ੀਅਲ ਹੈ, ਨਿਸ਼ਕਾਮ ਸੇਵਾ ਕਰਦੇ ਹੈ। ਅਵਤਾਰ ਸਿੰਘ ਜੀ ਤਾਰੀ ਸਾਹਿਬ ਜਗਪਾਲਪੁਰ ਵਾਲੇ, ਜਗਪਾਲਪੁਰ ਦੇ ਬਿੱਲੇ ਨੇ ਬੜੀ ਤਕੜੀ ਕਬੱਡੀ ਖੇਡੀ ਹੈ। ਅਵਤਾਰ ਸਿੰਘ ਜੀ ਤਾਰੀ ਸਾਹਿਬ ਵੱਡੇ ਟਰਾਂਸਪੋਰਟ ਹੈ, ਟਰਾਂਸਪੋਰਟਰ ਹੈ ਔਰ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦੇ ਹੈ। ਔਰ ਮੈਂ ਹਰਮਿੰਦਰ ਧਾਮੀ ਸਾਹਿਬ ਨੂੰ ਬੇਨਤੀ ਕਰਾਂਗਾ, ਜਿਹੜੇ ਪਾਵਰਕਾਮ ਦੇ ਵਿੱਚ ਬਹੁਤ ਹੀ ਸੋਹਣੀ ਜੌਬ ਕਰਦੇ ਹੈ ਔਰ ਪੰਜਾਬ ਦੇ ਬਹੁਤ ਹੀ ਤੇਜ਼ ਤਰਾਰ ਆਫੀਸ਼ੀਅਲਾਂ ਦੇ ਵਿੱਚ ਨਾਮ ਹੈ ਹਰਮਿੰਦਰ ਧਾਮੀ ਸਾਹਿਬ ਪਾਵਰਕਾਮ ਵਾਲੇ, ਉਹਨਾਂ ਦਾ ਜਿਹੜਾ ਸਤਿਕਾਰ ਹੈ ਉਹ ਸਮੁੱਚੀ ਮੈਨੇਜਮੈਂਟ ਕਮੇਟੀ ਦੇ ਵੱਲੋਂ ਮਾਣ ਸਤਿਕਾਰ ਜਿਹੜਾ ਉਹ ਕੀਤਾ ਜਾ ਰਿਹਾ ਹੈ। ਮੈਂ ਇੱਕ ਵਾਰੀ ਫੇਰ ਧੰਨਵਾਦ ਕਰਾਂਗਾ। ਕੋਈ ਨਹੀਂ ਉੱਪਲ ਸਾਹਿਬ, ਇੱਕੋ ਵਾਰੀ ਭਰ ਲਿਆ ਕਰੋ ਲਿਫਾਫੇ। ਠੀਕ ਹੈ ਜੀ, thanks, ਬਹੁਤ ਬਹੁਤ thank you ਜੀ। ਓਕੇ ਭਾਜੀ, ਓਕੇ ਜੀ, thank you. ਤੇ ਬਾਕੀ ਮੈਂ ਬੇਨਤੀ ਮਾਈਕ ਦਵਾਂਗਾ, ਹਵਾਲੇ ਤੁਹਾਡੇ ਜਿਹੜੇ ਪਿੰਡ ਦੇ ਦੇਣ ਵਾਲੇ ਮਾਣ ਸਤਿਕਾਰ ਤੁਸੀਂ ਆਪ ਕਰਾ ਲਓ। Thank you. ਹਾਂਜੀ, ਤੇ ਮਾਣ ਸਤਿਕਾਰ ਕਾਫੀ ਜਿਹੜੇ ਰਹਿੰਦੇ, ਕੋਈ ਗੱਲ ਨਹੀਂ, ਜਿੰਨਾ ਚਿਰ ਮਰਜ਼ੀ ਮਾਈਕ ਤੋਂ ਬੁਲਾਓ, ਕਿਹੜੀ ਗੱਲ ਹੈ। ਸ਼੍ਰੀ ਰਜੇਸ਼ ਕੁਮਾਰ ਮਿਨਹਾਸ, ਰਜੇਸ਼ ਕੁਮਾਰ ਮਿਨਹਾਸ ਸਾਹਿਬ ਉਹ ਆਪਣਾ ਮਾਣ ਸਤਿਕਾਰ ਲੈ ਲੈਣ। ਭਾਜੀ ਅਮਰੀਕ ਕਿੱਥੇ, ਮਾਈਕ ਤੋਂ ਬੋਲਿਆ ਕਰਦੇ ਸਨ, ਕਿੱਥੇ ਚਲੇ ਗਏ? ਅਮਰੀਕ ਸਿੰਘ ਜੀ ਮਿਨਹਾਸ। ਨਜ਼ਰ ਬਹੁਤ ਘੱਟ ਹੈ ਮੈਨੂੰ, ਬੋਲ ਜਾਂ ਤਾਂ ਆਪੇ ਬੋਲੀ ਜਾ।
ਹਰਭਜਨ ਸਿੰਘ ਉੱਪਲ,
ਹਰਭਜਨ ਸਿੰਘ ਜੀ ਉੱਪਲ, ਅੱਗੇ ਬੋਲਿਓ।
ਸਰਦਾਰ ਸੋਹਣ ਸਿੰਘ ਸਾਬਕਾ ਸਰਪੰਚ,
ਸਰਦਾਰ ਸੋਹਣ ਸਿੰਘ ਜੀ ਸਾਬਕਾ ਸਰਪੰਚ, ਮੇਰੇ ਖਿਆਲ ਮੌਜੂਦ ਨਹੀਂ ਇੱਥੇ, ਜਾਂ ਤੇ ਗੁਰਦੁਆਰਾ ਸਾਹਿਬ ਜਾ ਕੇ ਸਾਰਿਆਂ ਨੂੰ ਸਵੇਰੇ ਮੇਰੇ ਹਿਸਾਬ ਨਾਲ ਜੇ ਤੁਸੀਂ ਠੀਕ ਸਮਝੋ ਗੁਰਦੁਆਰਾ ਸਾਹਿਬ ਨਾਲ ਜਾ ਕੇ ਮੇਰੇ ਹਿਸਾਬ ਨਾਲ, ਕਿਉਂਕਿ ਹੁਣ ਕੋਈ ਵੀ ਮੌਜੂਦ ਨਹੀਂ ਹੈ।
ਨਹੀਂ ਕੋਈ ਬੋਲਦਾ ਨਾ, ਜੇ ਨਹੀਂ ਹੈ ਤਾਂ ਹੋਰ ਅਸੀਂ ਤੇ ਕੋਈ ਕਰਾਂਗੇ। ਦੋ ਮਿੰਟ ਬਸ।
ਸਰਦਾਰ ਸਿੰਘ ਉੱਪਲ, ਸਰਦਾਰ ਸਿੰਘ ਉੱਪਲ,
ਸਰਦਾਰ ਸਿੰਘ ਜੀ ਉੱਪਲ, ਬਲਜੀਤ ਸਿੰਘ ਜੀ ਢਿੱਲੋਂ, ਅਵਤਾਰ ਸਿੰਘ ਜੀ ਉੱਪਲ, ਸ਼੍ਰੀ ਰੱਖਾ ਰਾਮ ਸਾਬਕਾ ਸਰਪੰਚ, ਸਰਦਾਰ ਮਸੀਹ, ਅਮਨ ਠਾਕੁਰ ਮੁਕੇਰੀਆਂ, ਜੁਗਰਾਜ ਸਿੰਘ ਜੀ ਮਿਨਹਾਸ, ਸੁਖਦੇਵ ਸਿੰਘ ਜੀ ਉੱਪਲ, ਸਨੀ ਕੈਨੇਡਾ, ਸਵਰਗਵਾਸੀ ਸਰਦਾਰ ਹਰਵੰਸ ਸਿੰਘ ਜੀ ਉੱਪਲ, ਨਿਰਮਲ ਸਿੰਘ ਜੀ ਉੱਪਲ, ਮੌਜੂਦਾ ਸਾਬਕਾ ਸਰਪੰਚ ਸਰਦਾਰ ਸੁਰਜੀਤ ਸਿੰਘ ਜੀ ਜੀਤਾ ਫੌਜੀ, ਰੋਮੀ ਹੈਰੀ, ਸੋਮਰਾਜ ਉੱਪਲ, ਸਵਰਨ ਸਿੰਘ ਜੀ ਉੱਪਲ ਮੈਂਬਰ ਪੰਚਾਇਤ, ਕਿਸ਼ਨ ਸਿੰਘ ਜੀ ਮਿਨਹਾਸ, ਟਹਿਲ ਸਿੰਘ ਜੀ ਘੁੰਮਣ, ਮਹਿੰਦਰ ਸਿੰਘ ਜੀ ਘੁੰਮਣ ਤੇ ਗੁਰਜਿੰਦਰ ਸਿੰਘ ਜੀ ਸਾਬੀ ਪ੍ਰੋਫੈਸਰ ਸਾਹਿਬ, ਇਹ ਸਾਰਿਆਂ ਦਾ ਮਾਣ ਸਤਿਕਾਰ ਜਿਹੜਾ ਉਹ ਲੈ ਲਓ। ਮੈਂ ਲਿਸਟ ਜਿਹੜੀ ਸਾਰਿਆਂ ਦੀ ਬੋਲ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਹੈ ਸਰਪੰਚ ਸਾਹਿਬ। ਲਓ ਲਿਸਟ ਤੇ ਸਾਰਿਆਂ ਦਾ ਜਿਹੜਾ ਮਾਣ ਸਤਿਕਾਰ ਜ਼ਰੂਰ ਲੈ ਲਓ।
ਕਿਹੜਾ ਬੋਲਾ? ਹੈਲੋ ਹੈਲੋ, ਸ਼੍ਰੀ ਹਰਪ੍ਰੀਤ ਸਿੰਘ ਉੱਪਲ, ਜੁਰਾਜ ਸਿੰਘ ਮਨਹਾਸ, ਆਪਣਾ ਸਨਮਾਨ ਲਓ। ਹੋ ਗਿਆ ਗੋਲਡੀ। ਹੈਪੀ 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 ਸਿੱਧੂ ਲਓ ਹਲੇ ਹੋਰ ਘੱਟ ਹੈ। ਹੋਰ ਕੌਣ? ਹੈਪੀ ਹੋ ਗਿਆ। ਤੇਰੀ ਤੇਰੀ ਰੁਪਿੰਦਰ ਸਿੰਘ। ਲਓ ਭਾਈ ਲਓ।
ਹੈਲੋ, ਸਾਡੇ ਬਹੁਤ ਹੀ ਸਤਿਕਾਰਯੋਗ, ਕਿਉਂਕਿ ਜਦੋਂ ਪਿਛਲੇ ਸਾਲ ਮੈਡਮ ਜੀ ਸਰਪੰਚ ਬਣ ਗਏ ਤੇ ਸਰਪੰਚ ਸਾਹਿਬ ਨੇ ਕਹਿਤਾ ਕਿ ਸਾਡੇ ਹੁਣ ਨਾਂ ਦੇ ਮੂਹਰੇ ਐਕਸ ਲਾ ਦਿਓ, ਪਰ ਮੈਂ ਮੌਜੂਦਾ ਹੀ ਕਹਾਂਗਾ ਬੇਸ਼ੱਕ ਬੀਬੀ ਸਰਪੰਚ ਆ, ਫੈਸਲੇ ਤੇ ਸਰਪੰਚ ਸਾਹਿਬ ਨੇ ਕਰਨੇ। ਇੱਕ ਵਾਰੀ ਤਾੜੀ ਮਾਰ ਦਿਓ। ਨਿਰਮਲ ਸਿੰਘ ਜੀ ਉੱਪਲ ਸਾਹਿਬ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਇਹ ਬਿਲਕੁਲ ਰਿਐਲਿਟੀ ਹੈ, ਸੱਚਾਈ ਹੈ। ਸੋ ਬਹੁਤ ਹੀ ਸੋਹਣਾ। ਇੱਕ ਵਾਰੀ ਫੇਰ ਸਾਰੇ ਨਗਰ ਵਾਸੀਆਂ ਨੂੰ ਮੈਂ ਹਾਂਜੀ ਲਾਡੀ ਭਾਜੀ, ਲਾਡੀ ਭਾਜੀ ਉਹ ਵੀ ਆਪਣਾ ਮਾਣ ਸਤਿਕਾਰ ਲੈ ਲੈਣ। ਲਾਡੀ ਭਾਜੀ ਆਪਣਾ ਮਾਣ ਸਤਿਕਾਰ ਜਿਹੜਾ ਹਾਸਲ ਕਰ।
ਉਹ ਸੌਰੀ ਭਾਜੀ, ਲੱਭਾ ਸਾਊਂਡ ਸਰਵਿਸ ਬਹੁਤ ਹੀ ਪਿਆਰੀ ਸਾਊਂਡ ਹੈ, ਕਿਉਂਕਿ ਸਵੇਰੇ ਮੈਨੂੰ ਉੱਥੋਂ ਮੋੜ ਤੋਂ ਪਤਾ ਲੱਗ ਗਿਆ ਹੈ ਤਲਵੰਡੀ ਵਾਲੇ ਤੋਂ ਕਿ ਲੱਭੇ ਦੀ ਸਾਊਂਡ ਵੱਜ ਰਹੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਕਬੱਡੀ ਦੇ ਮਹਾਨ ਪ੍ਰਮੋਟਰ ਹਰਪ੍ਰੀਤ ਸਿੰਘ ਜੀ ਘੁੰਮਣ, ਮੋਟਰਸਾਈਕਲ ਮੈਂ ਹੁਣ ਜ਼ਿਕਰ ਕਰਾਂਗਾ ਕਿ ਪਹਿਲਾ ਮੋਟਰਸਾਈਕਲ ਜਿਹੜਾ ਸਾਹਿਬ ਸਿੰਘ ਜੀ ਘੁੰਮਣ ਸਾਹਿਬ ਨੇ ਬੱਧੂਪੁਰੋਂ ਦਿੱਤਾ, ਤੇ ਸਾਰੇ ਮੇਲੇ ਜਿੱਥੇ ਹੁੰਦੇ ਆ ਉੱਥੇ ਕਮੈਂਟੇਟਰ Badhupur ਦਾ ਨਾਮ ਪਹਿਲਾਂ ਜਦੋਂ ਫੌਜੀ ਕਬੱਡੀ ਪਾਉਂਦਾ ਉਸ ਵੇਲੇ Badhupur ਦਾ ਨਾਮ ਲਿਆ ਜਾਂਦਾ। ਇੱਕ ਵਾਰੀ Badhupur ਲਈ ਤਾੜੀ ਮਾਰ ਦਿਓ। ਸਭ ਤੋਂ ਪਹਿਲਾ ਮੋਟਰਸਾਈਕਲ ਜਿਹੜਾ ਹੈ ਉਹ Badhupur ਤੋਂ ਦਿੱਤਾ ਗਿਆ ਹੈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਫੌਜੀ ਸਰਦਾਰ ਸਰਵਣ ਸਿੰਘ ਜੀ ਉੱਪਲ ਸਾਹਿਬ, ਉੱਪਲ ਸਾਹਿਬ ਇੱਕ ਵਾਰੀ ਉਮਰ ਜ਼ਰੂਰ ਦੱਸਿਓ ਮੈਨੂੰ, ਅਜੇ ਤਾਂ ਪੱਚੀਆਂ ਛੱਬੀਆਂ ਦੇ ਲੱਗਦੇ ਆ। ਪਵਨ ਸਿੰਘ ਉੱਪਲ ਸਾਹਿਬ, ਉਹ ਵੀ ਆਪਣਾ ਮਾਣ ਸਤਿਕਾਰ ਲੈ ਰਹੇ। ਬਹੁਤ ਹੀ ਸੋਹਣਾ ਛਾਂਟਵਾਂ ਸਰੀਰ ਹੈ ਤੇ ਨਾਪ ਤੋਲ ਕੇ ਜਿਹੜੇ ਫੈਸਲੇ ਕਰਦੇ ਆ, ਦੇਸ਼ ਦੀ ਸੇਵਾ ਕੀਤੀ। ਉੱਪਲ ਸਾਹਿਬ ਲੈ ਲਓ ਮਾਣ ਸਤਿਕਾਰ ਆਪਣਾ। ਪਵਨ ਸਿੰਘ ਉੱਪਲ, ਕਿਉਂਕਿ ਹੁਣ ਜਿਹੜਾ ਲਾਈਵ ਟੈਲੀਕਾਸਟ ਹੈ ਤਿੰਨ ਸੌ ਪੈਂਹਠ ਦੇ ਉੱਪਰ ਆਪਣੀਆਂ ਤਸਵੀਰਾਂ ਚੜ੍ਹ ਜਾਣੀਆਂ ਹੈ, ਆਪਣਾ ਮਾਣ ਸਤਿਕਾਰ ਲੈ ਲੈਣ। ਗੋਲਡੀ ਬਈ ਬੜਾ ਦੁੱਖ ਲੱਗਾ ਹੈ, ਗੋਲਡੀ ਨੂੰ ਦੇਖ ਕੇ ਮੇਰਾ ਮਨ ਬੜਾ ਪਸੀਜ ਗਿਆ। ਕਬੱਡੀ ਖੇਡ ਜਗਤ ਦਾ ਉਹ ਖਿਡਾਰੀ ਅੱਜ ਪਤਾ ਨਹੀਂ ਪ੍ਰਮਾਤਮਾ ਕਿਹੜੀ ਰਜ਼ਾ ਦੇ ਵਿੱਚ ਰਾਜੀ ਹੈ, ਮੈਨੂੰ ਸਪੈਸ਼ਲ ਆਵਾਜ਼ ਮਾਰ ਕੇ ਬੁਲਾਇਆ ਹੈ। ਐਡੀ ਸੋਹਣੀ ਕਬੱਡੀ ਦੀ ਰੇਡ ਕੱਢਣ ਵਾਲਾ ਖਿਡਾਰੀ ਅੱਜ ਜਿਹੜਾ ਮੁਹਤਾਜ ਹੋ ਗਿਆ। ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰੋ, ਬੇਨਤੀ ਕਰੋ ਕਿ ਗੋਲਡੀ Badhupur ਵਾਲਾ ਸਿਹਤ ਯਾਫਤਾ ਹੋ ਕੇ ਦੁਬਾਰਾ ਫੇਰ ਗਰਾਊਂਡਾਂ ਦੇ ਨਾਲ ਜੁੜੇ। ਇਸ ਨੌਜਵਾਨ ਦਾ ਵੀ ਸਤਿਕਾਰ ਜਿਹੜਾ ਕੀਤਾ ਜਾਵੇਗਾ। ਬੁਲਾਈਏ ਫਤਿਹ ਜੀ। ਟਹਿਲ ਸਿੰਘ ਮੈਨੂੰ ਨਜ਼ਰ ਨਹੀਂ ਆ ਰਿਹਾ, ਸੁਨੱਖਾ ਬੜਾ ਲੱਗਦਾ ਸੀ ਅੱਜ। ਟਹਿਲ ਸਿੰਘ ਸੰਧਵਾਂ, ਨਹੀਂ ਟਹਿਲ ਸਿੰਘ Badhupur. ਲਿਸਟ ਲਿਸਟ ਮੈਂ ਭਾਜੀ ਬੋਲ ਦਿੱਤੀ ਪਹਿਲਾਂ ਸਾਰੀ। ਤੇ ਇੱਥੇ ਖੇਮਾ ਦੇ ਜੱਜ ਕਿਹਾ ਭਾਜੀ ਬੜੀ ਦੂਰ ਜਾਣਾ। ਫੇਰ ਸੰਜੀਵ ਸਿੰਘ ਜੀ ਉੱਪਰ ਆਪਣਾ ਮਾਨ ਸਤਿਕਾਰ ਲੈ ਲੈਣ। ਟਹਿਲ ਸਿੰਘ ਆ ਗਿਆ, ਮਾਈਕ ਮੇਰੇ ਤੋਂ ਲਿਆ ਜਾਵੇ ਕਿਉਂਕਿ ਬੜੀ ਦੂਰ ਜਾਣਾ, ਤਿੰਨ ਚਾਰ ਘੰਟੇ ਜਾਣ ਨੂੰ ਲੱਗ ਜਾਣੇ ਆ। ਗੁਸਤਾਖੀ ਗਲਤੀ ਮਾਫ, ਆਉਂਦੇ ਸਾਲ ਫੇਰ ਬਣਾਂਗੇ। ਟਹਿਲ ਸਿੰਘ ਸੰਧ ਟਹਿਲ ਸਿੰਘ ਦਾ ਮਾਨ ਸਤਿਕਾਰ ਹੈ ਤੇ ਮਾਈਕ ਮੇਰੇ ਕੋਲ ਲਿਆ ਜਾਵੇ। ਲਓ ਭਾਈ।
ਸਾਡੇ ਸੰਜੀਵ ਸਿੰਘ ਜੀ ਉੱਪਲ ਸਾਹਿਬ ਆਪਣਾ ਮਾਨ ਸਨਮਾਨ ਲੈਣ।
ਸਾਡੇ ਸੰਜੀਵ ਉੱਪਲ ਸਾਹਿਬ ਪ੍ਰਧਾਨ ਜਿੱਥੇ ਵੀ ਹੋਣ ਆਪਣਾ ਮਾਨ ਸਨਮਾਨ ਲੈਣ। ਸਾਡੇ ਕਿੰਦੂ ਭਾਜੀ ਹੁਣੀ ਵੀ ਆਪਣਾ ਮਾਨ ਸਨਮਾਨ ਲੈਣ ਗਰਾਊਂਡ ਤੇ ਆ। ਸਾਡਾ ਮਾਣਾ ਭਾਜੀ ਇਲੈਕਟ੍ਰੀਸ਼ੀਅਨ ਜਿੱਥੇ ਵੀ ਹੋਵੇ ਸਟੇਜ ਤੇ ਆ ਕੇ ਆਪਣਾ ਮਾਨ ਸਨਮਾਨ ਲੈਣ। ਸਾਡਾ ਮਾਣਾ ਭਾਜੀ। ਲੱਭਾ ਸਾਊਂਡ ਮੇਰੇ ਵੀਰੇ ਜਿੱਥੇ ਵੀ ਹੋਵੇ ਆਪਣਾ ਮਾਨ ਸਨਮਾਨ ਲੈਣ। ਲੱਭਾ ਸਾਊਂਡ।
ਹੈਲੋ, ਸਾਡੇ ਲੰਬੜਦਾਰ ਕਮਰ ਰਿਸ਼ਪਾਲ ਸਿੰਘ ਜੀ ਆਪਣਾ ਮਾਨ ਸਨਮਾਨ ਲੈਣ।
ਪਿੰਡ ਦੇ ਲੰਬੜਦਾਰ ਸਾਹਿਬ ਆਪਣਾ ਮਾਨ ਸਨਮਾਨ ਲੈਣ ਆ ਕੇ।
ਸਾਡੇ ਮਨੂ ਭਾਜੀ ਸਟੇਜ ਤੇ ਆਪਣਾ ਮਾਨ ਸਨਮਾਨ ਲੈਣ। ਬਿੱਲਾ ਬਾਬਾ ਜੀ ਸਟੇਜ ਤੇ ਪਹੁੰਚ ਕਰ ਆਪਣਾ ਮਾਨ ਸਨਮਾਨ ਲੈਣ। ਸਾਡੇ ਲੰਬੜਦਾਰ ਕਮਰ ਰਿਸ਼ਪਾਲ ਸਿੰਘ ਜੀ ਸਟੇਜ ਤੇ ਆਣ ਕੇ ਆਪਣਾ ਮਾਨ- ਆ ਗਿਆ, ਆ ਗਿਆ।